ਵਾੜ ਕਰੇਲੇ ਅੱਜ ਆਪਾਂ ਬਣਾਵਾਂਗੇ ਵਾੜ ਕਰੇਲੇ ਦੀ ਰੈਸਪੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚਰਨਜੀਤ ਕਿਚਨ ਦੇ ਵਿੱਚ। ਇਹ ਵਾੜ ਕਰੇਲੇ ਬਹੁਤ ਹੀ ਘੱਟ ਆਉਂਦੇ ਨੇ, ਪਿੰਡਾਂ 'ਚ ਹੀ ਮਿਲਦੇ ਆ, ਥੋੜ੍ਹੇ ਬਹੁਤ ਹੀ ਮਿਲਦੇ ਆ, ਜ਼ਿਆਦਾ ਨਹੀਂ। ਸ਼ਹਿਰਾਂ ਦੇ ਵਿੱਚ ਤਾਂ ਇਹ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ। ਤੇ ਚਲੋ ਆਪਾਂ ਇਹਦੀ ਰੈਸਪੀ ਅੱਜ ਸ਼ੁਰੂ ਕਰਦੇ ਹਾਂ। ਇਹਨਾਂ ਨੂੰ ਪਹਿਲਾਂ ਧੋ ਕੇ ਚੰਗੀ ਤਰ੍ਹਾਂ ਤੇ ਇਹਨੂੰ ਦੋ ਜਾਂ ਤਿੰਨ ਪੀਸਾਂ ਦੇ ਵਿੱਚ ਆਪਾਂ ਕੱਟ ਲਵਾਂਗੇ। ਜੇ ਇਹਦੇ ਬੀਜ ਜੇ ਤੁਹਾਨੂੰ ਸਖਤ ਲੱਗਦੇ ਤਾਂ ਜ਼ਰੂਰ ਉਹ ਕੱਢ ਦੇਣਾ, ਤੇ ਨਹੀਂ ਤਾਂ ਵਿੱਚ ਹੀ ਠੀਕ ਨੇ, ਕੱਚੇ ਬੀਜ ਹੁੰਦੇ ਨੇ ਉਹ ਤਾਂ ਚੱਲ ਜਾਂਦੇ ਨੇ, ਖਾਧੇ ਜਾਂਦੇ, ਪਰ ਜਿਹੜੇ ਪੱਕੇ ਬੀਜ ਹੁੰਦੇ ਆ ਉਹਨਾਂ ਨੂੰ ਕੱਢ ਦੇਣਾ ਹੀ ਚੰਗੀ ਗੱਲ ਹੈ। ਤੇ ਇਹਦੇ ਵਿੱਚ ਆਪਾਂ ਨਮਕ ਅੱਧਾ ਕੁ ਚਮਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਅੱਧੇ ਕੁ ਘੰਟੇ ਲਈ ਇਹਨੂੰ ਛੱਡ ਦਾਂਗੇ। ਤੁਸੀਂ ਵੱਧ ਜਾਂ ਘੱਟ ਵੀ ਰੱਖ ਸਕਦੇ ਹੋ, ਜੇ ਤਾਂ ਕਾਹਲੀ ਹੈ ਤਾਂ ਜਲਦੀ ਬਣਾ ਲਓ, ਜੇ ਥੋੜ੍ਹਾ ਰੁਕ ਸਕਦੇ ਹੋ ਤਾਂ ਘੰਟਾ ਕੁ ਰੱਖ ਸਕਦੇ ਹੋ। ਤੇ ਇਹ ਚੰਗੀ ਤਰ੍ਹਾਂ ਨਮਕ ਅਬਜ਼ਰਵ ਕਰ ਲੈਣਗੇ ਤੇ ਪਾਣੀ ਛੱਡ ਦੇਣਗੇ। ਤੇ ਇੱਕ ਘੰਟਾ ਹੋ ਗਿਆ, ਹੁਣ ਆਪਾਂ ਇਹਨਾਂ ਨੂੰ ਨਿਚੋੜ ਲਵਾਂਗੇ। ਅਲੱਗ ਪਲੇਟ ਦੇ ਵਿੱਚ ਇਹਨਾਂ ਨੂੰ ਰੱਖ ਲਾਂਗੇ ਨਿਚੋੜ ਕੇ। ਇਹ ਸ਼ੂਗਰ ਦੇ ਮਰੀਜ਼ਾਂ ਲਈ ਬਹੁਤ ਵਧੀਆ ਹੁੰਦੇ ਆ, ਲਾਹੇਵੰਦ ਹੁੰਦੇ ਆ। ਇਹਦੇ ਵਿੱਚ ਫਾਈਬਰ ਕਾਫੀ ਮਾਤਰਾ ਦੇ ਵਿੱਚ ਹੁੰਦਾ। ਇਹ ਕੁੜੱਤਣ ਭਰੀਆਂ ਚੀਜ਼ਾਂ ਥੋੜ੍ਹੀਆਂ ਬਹੁਤ ਆਪਾਂ ਨੂੰ ਖਾਂਦੇ ਰਹਿਣਾ ਚਾਹੀਦਾ ਤੇ ਸਰੀਰ ਠੀਕ ਰਹਿੰਦਾ, ਸਿਹਤ ਲਈ ਵੀ ਬਹੁਤ ਲਾਭਕਾਰੀ ਹੁੰਦੇ ਆ। ਤੁਸੀਂ ਹੱਥ ਨਾਲ ਵੀ ਨਿਚੋੜ ਸਕਦੇ ਹੋ ਇਹਨਾਂ ਨੂੰ, ਤੇ ਜਾਂ ਤੁਸੀਂ ਇੱਕ ਪੋਣਾ ਲੈ ਸਕਦੇ ਹੋ, ਪੋਣੇ ਦੇ ਵਿੱਚ ਸਾਰੇ ਹੀ ਕਰੇਲੇ ਪਾ ਕੇ ਉਹਨੂੰ ਟਾਈਟ ਕਰਕੇ ਘੁੱਟ ਕੇ ਨਿਚੋੜ ਸਕਦੇ ਹੋ ਚੰਗੀ ਤਰ੍ਹਾਂ। ਉਸ ਤਰ੍ਹਾਂ ਵੀ ਇਹਨਾਂ ਦਾ ਪਾਣੀ ਚੰਗੀ ਤਰ੍ਹਾਂ ਨਿਕਲ ਜਾਂਦਾ। ਤੇ ਹੁਣ ਆਪਾਂ ਇੱਕ ਕੜਾਈ ਲਵਾਂਗੇ, ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾਵਾਂਗੇ ਤੇ ਇਹਨੂੰ ਕੜਕਾ ਲਵਾਂਗੇ ਚੰਗੀ ਤਰ੍ਹਾਂ। ਇਹਦੇ ਵਿੱਚ ਜੀਰਾ ਪਾਵਾਂਗੇ, ਜੀਰੇ ਤੋਂ ਬਾਅਦ ਇਹਦੇ ਵਿੱਚ ਪਿਆਜ਼ ਪਾਵਾਂਗੇ, ਇਹਨਾਂ ਨੂੰ ਵੀ ਭੁੰਨ ਲਾਂਗੇ। ਹਰੀਆਂ ਮਿਰਚਾਂ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਤੇ ਜਿਹੜੇ ਨਿਚੋੜੇ ਹੋਏ ਕਰੇਲੇ ਨੇ ਆਪਾਂ ਇਹਨਾਂ ਨੂੰ ਵੀ ਪਾ ਦਾਂਗੇ ਕੜਾਈ ਦੇ ਵਿੱਚ, ਤੇ ਇਹਨਾਂ ਨੂੰ ਵੀ ਤਿੰਨ ਤੋਂ ਚਾਰ ਮਿੰਟ ਦੇ ਲਈ ਆਪਾਂ ਭੁੰਨ ਲਾਂਗੇ। ਸਿਹਤ ਲਈ ਬਹੁਤ ਵਧੀਆ ਹੁੰਦੇ, ਜ਼ਰੂਰ ਬਣਾ ਕੇ ਦੇਖਣਾ, ਸ਼ੂਗਰ ਦੇ ਮਰੀਜ਼ਾਂ ਨੂੰ ਤਾਂ ਬਹੁਤ ਵਧੀਆ। ਤੁਸੀਂ ਦੇਖ ਰਹੇ ਹੋ ਇੰਸਟਾਗ੍ਰਾਮ, YouTube ਤੇ ਫੇਸਬੁੱਕ ਦੇ ਚੈਨਲ ਤੋਂ ਚਰਨਜੀਤ ਕਿਚਨ। ਤੁਸੀਂ ਕਮੈਂਟ ਕਰਕੇ ਦੱਸਣਾ ਕਿ ਤੁਸੀਂ ਵਾੜ ਕਰੇਲੇ ਕਦੇ ਖਾਧੇ ਆ ਤੇ ਤੁਸੀਂ ਕਿਹੜੇ ਸ਼ਹਿਰ ਤੋਂ ਸਾਡੀ ਵੀਡੀਓ ਦੇਖ ਰਹੇ ਹੋ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਹਲਦੀ, ਨਮਕ, ਲਾਲ ਮਿਰਚ, ਚਾਟ ਮਸਾਲਾ ਤੇ ਧਨੀਆ ਪਾਊਡਰ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਮਸਾਲਿਆਂ ਨੂੰ। ਇੱਕ ਚਮਚ ਇੱਥੇ ਭੁੰਨੇ ਹੋਏ ਬੇਸਣ ਦਾ ਪਾਉਣਾ ਤੁਸੀਂ, ਇਹਦੇ ਨਾਲ ਟੇਸਟ ਹੋਰ ਵੀ ਜ਼ਿਆਦਾ ਵਧੀਆ ਹੁੰਦਾ। ਜ਼ਰੂਰ ਇੱਕ ਵਾਰੀ ਟਰਾਈ ਕਰਕੇ ਦੇਖਣਾ ਇਸ ਤਰ੍ਹਾਂ ਬਣਾ ਕੇ, ਬਹੁਤ ਹੀ ਵਧੀਆ ਬਣਨਗੇ।
ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਹੋਰ ਇੱਦਾਂ ਦੀ ਕੋਈ ਨਵੀਂ ਵਧੀਆ ਰੈਸਪੀ ਲੈ ਕੇ। ਤੇ ਇਹਨਾਂ ਨੂੰ ਪੰਜ ਤੋਂ ਸੱਤ ਮਿੰਟ ਭੁੰਨ ਕੇ ਤੇ ਵਧੀਆ ਬਣ ਗਏ ਨੇ, ਤੇ ਜ਼ਰੂਰ ਘਰ ਦੇ ਵਿੱਚ ਬਣਾ ਕੇ ਦੇਖਣਾ। ਧੰਨਵਾਦ ਜੀ।